ਲਈਅੜੈ ਦਿਨ ਚਾਰ ਹੈ ਹਰਿ ਹਰਿ ਲਿਖ ਪਾਇਆ। ਸੋਭਾਵੰਤੀ ਨਾਰ ਹੈ ਗੁਰਮੁਖ ਗੁਣ ਗਾਇਆ। ਪੇੜ ਘੜੈ ਗੁਣ ਸੰਮਲੈ ਸਹੁਰੇ ਵਾਸ ਪਾਇਆ। ਗੁਰਮੁਖ ਸਹਿਜ ਸਮਾਣੀਆ ਹਰਿ ਹਰਿ ਮਨਿ ਭਾਇਆ। ਸਸੁਰੇ ਪੇਈਐ ਪਿਰ ਵਸੈ ਕੋਹ ਕਿਤ ਬਿਧਿ ਪਾਈਐ। ਆਪ ਨਿਰੰਜਨ ਅਲਖ ਹੈ ਆਪੇ ਮਿਲਾਈਐ। ਰਹਾਉ। ਆਪੇ ਹੀ ਪ੍ਰਭ ਦੇਹਿ ਮਤਿ ਹਰਿ ਨਾਮ ਧਿਆਈਐ। ਵਡਭਾਗੀ ਸਤਿਗੁਰ ਮਿਲੈ ਸੁਖ ਅੰਮ੍ਰਿਤ ਪਾਈਐ। ਹਉਮੈ ਦੁਬਿਧਾ ਬਿਨਸ ਜਾਏ ਸਹਿਜੇ ਸੁਖ ਸਮਾਈਐ। ਸਭ ਆਪੇ ਆਪ ਵਰਤਦਾ ਆਪੇ ਨਾਇ ਲਾਈਐ। ਮਨਮੁਖ ਗਰਭ ਨ ਪਾਇਓ ਅਗਿਆਨ ਇਆਣੇ। ਸਤਿਗੁਰ ਸੇਵਾ ਨਾ ਸਤਿਗੁਰ ਸੇਵਾ ਕਰੈ ਫਿਰ ਕਰੈ ਫਿਰ ਫਿਰ ਪਛਤਾਣੇ। ਗਰਭ ਜੋਨੀ ਵਾਸ ਪਾਏ।
ਸਤਿਗੁਰ।
ਸਤਿਗੁਰ ਸੇਵਾ ਕਰੈ ਫਿਰ ਫਿਰ ਪਛਤਾਣੇ।
ਨਾ ਕਰੇ। ਸਤਿਗੁਰ ਸੇਵਾ ਨਾ ਕਰੇ।
ਸਤਿਗੁਰ ਸੇਵਾ ਨਾ ਕਰੈ ਫਿਰ ਫਿਰ ਪਛਤਾਣੇ। ਗਰਭ ਜੋਨੀ ਵਾਸ ਪਾਏ ਦੇ ਗਰਭੇ ਗਲ ਜਾਣੇ। ਮੇਰੇ ਕਰਤੇ ਏਵੈ ਭਾਵਦਾ ਮਨਮੁਖ ਪਰਮਾਣੇ। ਮੇਰੈ ਹਰਿ ਪ੍ਰਭ ਲੇਖ ਲਿਖਾਇਆ ਧੁਰ ਮਸਤਕ ਪੂਰਾ। ਹਰਿ ਹਰਿ ਨਾਮ ਧਿਆਇਆ ਭੇਟਿਆ ਗੁਰ ਸੂਰਾ। ਹਰਿ ਪਿਤਾ ਮਾਤਾ ਹਰਿ ਨਾਮ।
ਮੇਰਾ ਪਿਤਾ ਮਾਤਾ ਹਰਿ ਨਾਮ ਹੈ।
ਮੇਰਾ ਪਿਤਾ ਮਾਤਾ ਹਰਿ ਨਾਮ ਹੈ ਹਰਿ ਬੰਧਪ ਬੀਰਾ। ਹਰਿ ਹਰਿ ਬਖਸ਼ ਮਿਲਾਏ ਪ੍ਰਭ ਜਨ ਨਾਨਕ ਕੀਰਾ।